ਦੇਖੋ ਕਿਵੇਂ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਦਿਨੋ ਦਿਨੀ ਭਾਰੀ ਹੁੰਦੀ ਜਾ ਰਹੀ ਹੈ ਔਰ ਕਿਵੇਂ ਪੰਜਾਬ ਦੇ ਖਜ਼ਾਨੇ ਨੂੰ ਲੁਟਾਇਆ ਜਾ ਰਿਹਾ ਹੈ, ਕਿਉਂਕਿ ਅਗਲੇ 3 ਮਹੀਨਿਆਂ ਦੇ ਵਿੱਚ RBI ਤੋਂ 8500 ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਲੈਣ ਜਾ ਰਹੀ ਹੈ ਔਰ ਜਿਹਦੀ ਡਿਟੇਲ ਮੈਂ ਤੁਹਾਨੂੰ ਦੱਸਣ ਲੱਗਿਆ। 8 ਜੁਲਾਈ ਨੂੰ 500 ਕਰੋੜ, 15 ਜੁਲਾਈ ਨੂੰ 500 ਕਰੋੜ, 20 ਜੁਲਾਈ ਨੂੰ 500 ਕਰੋੜ, 29 ਜੁਲਾਈ ਨੂੰ 500 ਕਰੋੜ, 5 ਅਗਸਤ ਨੂੰ 1500 ਕਰੋੜ, 12 ਅਗਸਤ ਨੂੰ 1000 ਕਰੋੜ, 19 ਅਗਸਤ ਨੂੰ 500 ਕਰੋੜ, 2 ਸਤੰਬਰ ਨੂੰ 1500 ਕਰੋੜ, 9 ਸਤੰਬਰ ਨੂੰ 500 ਕਰੋੜ, 23 ਸਤੰਬਰ ਨੂੰ 500 ਕਰੋੜ, 30 ਸਤੰਬਰ ਨੂੰ 1000 ਕਰੋੜ। ਇਸ ਤਰੀਕੇ ਨਾਲ ਜਿਹੜਾ ਪੰਜਾਬ ਸਰਕਾਰ ਅਗਲੇ 3 ਮਹੀਨਿਆਂ 'ਚ ਕਰਜ਼ਾ ਲੈਣ ਜਾ ਰਹੀ ਆ। ਇਸੇ ਤਰੀਕੇ ਨਾਲ ਪਹਿਲਾਂ ਜਿਸ ਦਿਨ ਦੀ ਸਰਕਾਰ ਬਣੀ ਹੈ, ਉਸ ਸਮੇਂ ਤੋਂ ਕਰਜ਼ਾ ਲੈਂਦੀ ਲੈਂਦੀ 31 ਮਾਰਚ ਤੱਕ 3,82,000 ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਪਹਿਲਾਂ ਚੜ੍ਹ ਚੁੱਕਿਆ ਔਰ ਹੁਣ ਜਿਹੜਾ ਹੋਰ ਕਰਜ਼ਾ ਲੈਣ ਜਾ ਰਹੀ ਹੈ। ਔਰ ਜਿਹੜਾ ਅੱਜ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਜਨਮ ਲੈਂਦਾ ਤਾਂ ਉਹਦੇ ਜੰਮਦੇ ਦੇ ਹੀ ਸਿਰ 1.25 ਲੱਖ ਰੁਪਏ ਕਰਜ਼ਾ ਹਰ ਬੱਚੇ ਬੱਚੇ ਸਿਰ ਚੜ੍ਹ ਗਿਆ। ਸੋ ਇਸ ਤਰੀਕੇ ਨਾਲ ਜਿਵੇਂ ਖਜ਼ਾਨਾ ਲੁਟਾਇਆ ਜਾ ਰਿਹਾ, ਜਿਵੇਂ ਇਹ ਸਰਕਾਰਾਂ ਦੇ ਆਗੂਆਂ ਨੇ ਐਸ਼ੋ ਆਰਾਮ ਕਰ ਰਹੇ ਨੇ, ਜਿਵੇਂ ਦਿੱਲੀ ਦੇ ਲੋਕਾਂ ਨੂੰ ਐਸ਼ੋ ਆਰਾਮ ਕਰਾਈ ਜਾ ਰਹੀ ਹੈ ਔਰ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਕੀਤੀ ਜਾ ਰਹੀ, ਇਹ ਕਰਜ਼ਾ ਲੈ ਕੇ ਕਿੱਥੇ ਖਰਚਾ ਕਰ ਰਹੇ ਨੇ? ਔਰ ਜਿਹੜੀਆਂ ਗੱਲਾਂ ਕਰਕੇ ਸਰਕਾਰ ਬਣੀ ਵੀ ਅਸੀਂ ਮਾਲੀਆ ਵੱਧ ਤੋਂ ਵੱਧ ਇਕੱਠਾ ਕਰਾਂਗੇ, ਅਸੀਂ ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ, ਅਸੀਂ ਪੰਜਾਬ ਦੀ ਡਿਵੈਲਪਮੈਂਟ ਕਰਾਂਗੇ। ਅੱਜ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 2 ਮਹੀਨਿਆਂ 'ਚ ਅਪ੍ਰੈਲ ਔਰ ਮਈ ਦੇ ਵਿੱਚ 5500 ਕਰੋੜ ਰੁਪਏ ਦੀ ਪੰਜਾਬ ਸਰਕਾਰ ਦੀ ਆਮਦਨ ਘਟ ਗਈ। ਸੋ ਇੱਕ ਪਾਸੇ ਆਮਦਨ ਘਟ ਰਹੀ ਹੈ, ਕਰਜ਼ਾ ਦਿਨੋਂ ਦਿਨ ਹੀ ਸਾਡੇ ਸਿਰ ਵਧ ਰਿਹਾ ਹੈ। ਇਹ ਅੱਜ ਪੰਜਾਬ ਦੇ ਲੋਕਾਂ ਲਈ ਸੋਚਣ ਲਈ ਬਹੁਤ ਵੱਡੀ ਵਿਚਾਰਨ ਜੋਗੀ ਹੈ ਔਰ ਚੁਣੌਤੀ ਆ ਸਾਡੇ ਸਾਹਮਣੇ। ਜਿਵੇਂ ਅੱਜ ਸਰਕਾਰ ਪੰਜਾਬ ਸਿਰ ਕਰਜ਼ਾ ਚੜ੍ਹਾ ਰਹੀ ਹੈ, ਮੈਂ ਸਮਝਦਾ ਕੋਈ ਵੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਰਜ਼ੇ ਦੀ ਪੰਡ ਨੂੰ ਤਾਰ ਨਹੀਂ ਸਕੇਗੀ ਔਰ ਕੋਈ ਵੀ ਸਰਕਾਰ ਜਿਹੜੀ ਆਉਣ ਵਾਲੇ ਸਮੇਂ 'ਚ ਡਿਵੈਲਪਮੈਂਟ ਨਹੀਂ ਕਰ ਸਕੇਗੀ, ਕਿਉਂਕਿ ਜਿੰਨੀ ਆਮਦਨ ਹੈ, ਆਮਦਨ ਤੋਂ ਕਿਤੇ ਜ਼ਿਆਦਾ ਅਸੀਂ ਦਿਨੋਂ ਦਿਨ ਹੀ ਕਰਜ਼ਾ ਲੈ ਰਹੇ ਹਾਂ। ਸੋ ਅੱਜ ਸਰਕਾਰ ਜਿਵੇਂ ਐਡਾਂ ਤੇ ਕਰੋੜਾਂ ਅਰਬਾਂ ਰੁਪਏ ਖਰਚ ਕਰ ਰਹੀ ਹੈ, ਅੱਜ ਐਡਾਂ ਤੇ ਪੈਸੇ ਖਰਚ ਕਰਨ ਦੀ ਲੋੜ ਨਹੀਂ, ਆਪਣੀਆਂ ਅੱਜ ਐਸ਼ੋ ਆਰਾਮਾਂ ਦੂਜੀਆਂ ਸਟੇਟਾਂ ਵਾਲੇ ਲੋਕਾਂ ਨੂੰ ਦੇਣ ਦੀ ਲੋੜ ਨਹੀਂ। ਅੱਜ ਆਪਣੇ ਖਰਚੇ ਘਟਾ ਕੇ, ਆਮਦਨ ਦੇ ਸਰੋਤ ਵਧਾ ਕੇ ਤਾਂ ਪੰਜਾਬ ਦੀ ਡਿਵੈਲਪਮੈਂਟ ਕੀਤੀ ਜਾ ਸਕਦੀ ਹੈ। ਸੋ ਮੈਂ ਸਮਝਦਾ ਜਿਹੜੇ ਵਿਧਾਇਕ ਨੇ, ਜਿਹੜੇ ਕੈਬਨਿਟ ਮੰਤਰੀ ਦੇ ਅਹੁਦੇਦਾਰ ਨੇ, ਅੱਜ ਉਹਨਾਂ ਨੂੰ ਆਹ ਅਖਬਾਰ ਦਿਖਾਓ। ਅੱਜ ਦੀ ਅਖਬਾਰ ਦੇ ਵਿੱਚ RBI ਤੋਂ ਜੋ ਕਰਜ਼ਾ ਚੁੱਕਣ ਜਾ ਰਹੀ ਹੈ 8500 ਕਰੋੜ 3 ਮਹੀਨਿਆਂ ਦੇ ਵਿੱਚ, ਉਹਨਾਂ ਨੂੰ ਸਵਾਲ ਕਰੋ ਵੀ ਇਹ ਕੀ ਹੋ ਰਿਹਾ? ਇਹ ਪੰਜਾਬ ਦੇ ਲੋਕਾਂ ਨਾਲ ਤੁਸੀਂ ਕੀ ਖਿਲਵਾੜ ਕਰ ਰਹੇ ਹੋ? ਪੰਜਾਬ ਦਾ ਖਜ਼ਾਨਾ ਕਿਵੇਂ ਲੁੱਟ ਰਹੇ ਆ, ਕਿਵੇਂ ਲੁਟਾ ਰਹੇ ਆ, ਕਿਵੇਂ ਕਰਜ਼ਾ ਚੜ੍ਹਾ ਰਹੇ ਆ? ਬੜਾ ਵੱਡਾ ਸਵਾਲ ਆ। ਸੋ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਪੰਜਾਬ ਦੇ ਨਾਗਰਿਕ ਤੱਕ ਪਹੁੰਚੇ, ਲੋਕਾਂ ਨੂੰ ਇਹ ਸਰਕਾਰ ਦੀਆਂ ਕਰਤੂਤਾਂ ਦਾ ਪਤਾ ਲੱਗੇ। ਸੋ ਮੇਰੀ ਇਹੀ ਅੱਜ ਦੀ ਜਾਣਕਾਰੀ ਸਾਂਝੀ ਕਰਨ ਦਾ ਮਕਸਦ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।